ਜਲੰਧਰ ਦੇ ਵਿੱਚ ਹੋਣ ਵਾਲੀਆਂ ਉਪਚੋਣਾਂ ਦੇ ਵਿੱਚ ਵੋਟਾਂ ਨੂੰ ਲੈ ਕੇ ਪ੍ਰਸ਼ਾਸਨ ਦੇ ਵੱਲੋਂ ਪੂਤਾ ਪ੍ਰਬੰਧ ਕੀਤੇ ਗਏ ਹਨ ਸੀਆਰਪੀਐਫ ਦੇ ਨਾਲ ਨਾਲ ਪੰਜਾਬ ਪੁਲਿਸ ਦੀ ਫੋਰਸ ਵੀ ਸਾਰੇ ਸੂਬਿਆਂ ਦੇ ਵਿੱਚ ਰਪੋਰਟ ਸਾਰੇ ਬੂਥਾਂ ਤੇ ਤਣਾਤ ਕਰ ਦਿੱਤੀ ਗਿਆ ਲੋਕਾਂ ਨੂੰ ਸਖਤ ਚੌਕਸੀ ਹੇਠ ਚੈਕਿੰਗ ਕਰਕੇ ਵੋਟ ਪਾਉਣ ਦੀ ਇਜਾਜ਼ਤ ਦਿੱਤੀ ਜਾ ਰਹੀ ਹੈ ਜਲੰਧਰ ਸੈਂਟਰਲ ਦੇ ਬੂਥ ਨੰਬਰ 56575859 ਦੇ ਵਿੱਚ ਵੀ ਪੰਜਾਬ ਪੁਲਿਸ ਦੇ ਏਐਸਆਈ ਨੇ ਇੱਕ ਵਿਅਕਤੀ ਨੂੰ ਫੋਨ ਨੰਬਰ ਲੈ ਕੇ ਜਾਣ ਤੇ ਛਿੜਕਿਆ ਅਤੇ ਵਿਅਕਤੀ ਨੂੰ ਬਾਹਰ ਭੇਜ ਦਿੱਤਾ ਪੰਜਾਬ ਪੁਲਿਸ ਦੇ ਏਐਸਆਈ ਤਾਰਾ ਸਿੰਘ ਨੇ ਦੱਸਿਆ ਕਿ ਕਿਸੇ ਨੇ ਉਸ ਦਾ ਮੋਬਾਈਲ ਫੋਨ ਬੂਥ ਦੇ ਅੰਦਰ ਰੱਖਿਆ ਹੋਇਆ ਸੀ ਜਿਸ ਨੂੰ ਉਸ ਨੇ ਬੂਥ ਤੋਂ ਬਾਹਰ ਸੁੱਟ ਦਿੱਤਾ। ਐਸੀ ਤਾਰਾ ਸਿੰਘ ਨੇ ਦੱਸਿਆ ਕਿ ਵੋਟਾਂ ਨੂੰ ਲੈ ਕੇ ਪੂਤਾ ਪ੍ਰਬੰਧ ਕੀਤੇ ਗਏ ਹਨ। ਕਿਸੇ ਨੂੰ ਵੀ ਅੰਦਰ ਮੋਬਾਈਲ ਫੋਨ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਹੈ। ਲੋਕਾਂ ਨੂੰ ਪੂਰੀ ਤਰ੍ਹਾਂ ਚੈਕਿੰਗ ਕਰਕੇ ਹੀ ਅੰਦਰ ਭੇਜਿਆ ਜਾ ਰਿਹਾ ਹੈ। ਜਿੱਥਾਂ ਬਹੁਤ ਪੂਤਾ ਪ੍ਰਬੰਧ ਹੈ ਕੋਈ ਐਸੀ ਬਾਤ ਨਹੀਂ ਉਹ ਫੋਨ ਤੋਂ हमने ਉਸ ਕੋ ਕਹਾਤਾ ਕਿ ਫੋਨ ਪੁਲੀਸ ਯਹਾਂ ਅਲਾਉਡ ਨਹੀਂ ਹੈ। ਇਸ ਕੋ ਬਾਹਰ ਰੱਖੇ। ਉਹ ਗੇਟ ਤੱਕ ਲਿਆਇਆ ਤਾਂ ਉਸ ਕੋ ਮੈਂ ਬੋਲ ਲਿਆ ਬਾਹਰ ਲੈ ਗਿਆ ਉਹ। अभी कोई ऐसी बात नहीं है नहीं उनको कहा है कि आप अपने गाड़ी में रख लो जिस साथी को पकड़ा दो मतलब फ़ोन अंदर लाउड नहीं है वो तो, तो आप सबको पता ही है जी हाँ जी जाँच उनको बाकायदा जाँच करवा के अंदर भेजते हैं उनको कहते हैं कि कोई अपने डिवाइस वगैरह ना हो उनके पास कोई भी कोई फ़ोन वगैरह ना हो कोई स्मार्ट वॉच वगैरह ना हो वूगल्स भी लाउड नहीं है और तो बस सब ठीक है तो उसके खिलाफ फिर जो कानूनी कार्रवाई बनती है वो करेंगे ब्यूरो रिपोर्ट एस न्यूज़